ਸਿਡਨੀ 'ਚ ਪੰਜਾਬੀ ਵਿਰਸੇ ਸ਼ੋਅ ਨੇ ਰਚਿਆ ਨਵਾਂ ਇਤਿਹਾਸ। ਤੁਹਾਨੂੰ ਦੱਸ ਦਈਏ ਦੇਸ਼ਾਂ ਵਿਦੇਸ਼ਾਂ 'ਚ ਹੋ ਰਹੇ ਚਰਚੇ। ਜੀ ਹਾਂ, 21 ਸਤੰਬਰ ਨੂੰ ਸਿਡਨੀ ਦੇ ਬਲੈਕ ਟਾਊਨ ਵਿੱਚ ਪੰਜਾਬੀ ਵਿਰਸਾ ਸ਼ੋਅ ਹੋਣ ਜਾ ਰਿਹਾ ਹੈਗਾ, ਜਿਸ ਨੂੰ ਬਹੁਤ ਪਿਆਰ ਮਿਲਦਾ ਪਿਆ ਹੈਗਾ। ਇਸ ਸ਼ੋਅ ਦੀ ਮਾਣ ਵਾਲੀ ਗੱਲ ਇਹ ਹੈ ਕਿ ਸ਼ੋਅ ਤੋਂ ਪਹਿਲਾਂ ਹੀ ਇਹ ਸ਼ੋਅ ਸੋਲਡ ਆਊਟ ਹੋ ਗਿਆ ਹੈ। ਇਸ ਦੀ ਜਾਣਕਾਰੀ ਜਿਹੜੀ ਹੈਗੀ ਆ, ਉਹ ਸ਼ੋਅ ਦੇ ਪ੍ਰਬੰਧਕ ਵਿਨਿੰਗ ਸਮਾਈਲ ਡੈਂਟਲ ਸਰਜਰੀ ਤੋਂ ਰਮਨ ਔਲਖ ਅਤੇ ਡਰਾਈ ਟਿਕਟ ਤੋਂ ਅਮਿਤ ਚੌਹਾਨ ਨੇ ਸਾਂਝੀ ਕੀਤੀ ਹੈ। ਰਮਨ ਔਲਖ ਨੇ ਕਿਹਾ ਕਿ ਇਹ ਦੇਖ ਕੇ ਬਹੁਤ ਹੀ ਖੁਸ਼ੀ ਹੋਈ ਹੈ ਕਿ ਸਾਫ਼ ਸੁਥਰੀ ਗਾਇਕੀ ਦੇ ਚਾਹਵਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਹਨ, ਜੋ ਅੱਜ ਵੀ ਸੱਭਿਆਚਾਰਕ ਦੇ ਪਹਿਰਾ ਦੇਣ ਵਾਲੇ ਗਾਇਕਾਂ ਨੂੰ ਸੁਣਨਾ ਪਸੰਦ ਕਰਦੇ ਹਨ। ਉਹਨਾਂ ਦੱਸਿਆ ਕਿ ਹੁਣ ਮਨਮੋਹਨ ਵਾਰਿਸ, ਕਮਲ ਹੀਰ ਅਤੇ ਸੰਗਤਾਰ ਦੀ ਤਿੱਕੜੀ ਪੰਜਾਬੀਆਂ ਨੂੰ ਵਿਰਸੇ ਦੀ ਮਹਿਕ ਨਾਲ ਜੋੜੇਗੀ, ਨਵੇਂ ਬੱਚਿਆਂ ਨੂੰ ਆਪਣੇ ਗੀਤਾਂ ਰਾਹੀਂ ਪੰਜਾਬ ਨਾਲ ਜੋੜਨਗੇ। ਉਹਨਾਂ ਕਿਹਾ ਕਿ ਸਾਡੇ ਕੋਲ ਇਸ ਸ਼ੋਅ ਦੀਆਂ ਹੁਣ ਕੋਈ ਟਿਕਟਾਂ ਸੋਲਡ ਆਊਟ ਹੋ ਚੁੱਕੀਆਂ ਹਨ। ਸਾਨੂੰ ਟਿਕਟਾਂ ਲਈ ਬਹੁਤ ਫੋਨ ਮੈਸੇਜ ਆ ਰਹੇ ਹਨ। ਅਸੀਂ ਉਹਨਾਂ ਤੋਂ ਮਾਫੀ ਮੰਗਦੇ ਹਨ ਕਿ ਸ਼ੋਅ ਸੋਲਡ ਆਊਟ ਹੋਣ ਤੇ ਉਹਨਾਂ ਨੇ ਦਰਸ਼ਕਾਂ ਦਾ ਧੰਨਵਾਦ ਵੀ ਕੀਤਾ ਹੈ। ਇਸ ਮੌਕੇ ਜਿਹੜੇ ਉੱਥੋਂ ਦੇ ਪ੍ਰਬੰਧਕ ਹੈਗੇ, ਉਹਨਾਂ ਵੱਲੋਂ ਇਹ ਕਿਹਾ ਗਿਆ ਹੈਗਾ ਕਿ ਅਸੀਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਕਿ ਇੰਨੇ ਲੋਕਾਂ ਵੱਲੋਂ ਇਸ ਸ਼ੋਅ ਦੇ ਵਿੱਚ ਸਾਨੂੰ ਪਿਆਰ ਦੇਣ ਲਈ ਲੋਕ ਪਹੁੰਚ ਰਹੇ ਨੇ, ਕਿ ਲੋਕ ਇੱਥੇ ਆ ਰਹੇ ਨੇ।